ਸਭ ਤੋਂ ਪਹਿਲਾਂ ਤਾਂ ਜੀ ਸਾਡੇ YouTube channel ਨਾਲ ਜੁੜੇ ਹੋਏ ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਆਦੇਸ਼, ਆਦੇਸ਼, ਆਦੇਸ਼। ਜਿਨ੍ਹਾਂ ਵੀਰ ਭੈਣ ਭਰਾਵਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ। ਯੰਤਰਾਂ ਦੀ ਲੜੀ ਦੇ ਵਿੱਚ ਇੱਕ ਹੋਰ ਯੰਤਰ ਦਾ ਗਿਆਨ ਦੇਣ ਜਾ ਰਹੇ ਹਾਂ ਤੁਹਾਨੂੰ। ਇਹ ਯੰਤਰ ਹੈਗਾ ਜੀ ਧਨ ਦੀ ਪ੍ਰਾਪਤੀ ਲਈ, ਚਿਪਕਾਊ ਯੰਤਰ ਹੈ, ਚਿਪਕਾਉਣ ਵਾਸਤੇ ਯੰਤਰ ਹੈ ਇਹ। ਇਹ ਜੀ ਚਾਰ ਯੰਤਰ ਬਣੇ ਹੋਏ ਆ। ਪਹਿਲਾਂ ਸ਼੍ਰੀ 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 ਸ਼੍ਰੀ, ਇਸ ਤਰ੍ਹਾਂ 6 ਖਾਨਿਆਂ ਦੇ ਵਿੱਚ, ਤਿੰਨ ਐ ਨੂੰ, ਤਿੰਨ ਐ ਨੂੰ, 9 ਖਾਨੇ ਹੋ ਗਏ ਟੋਟਲ ਜੀ ਇਹ। ਉਸ ਤੋਂ ਬਾਅਦ ਓਮ, ਇਹ ਵੀ ਐਂ ਹੀ ਆ, 9 ਖਾਨਿਆਂ ਦੇ ਵਿੱਚ, ਤਿੰਨ ਇੱਧਰ ਨੂੰ, ਤਿੰਨ ਇੱਧਰ ਨੂੰ। ਉਸ ਤੋਂ ਬਾਅਦ 'ਚ ਜੀ ਇਹ ਵਾਲਾ ਯੰਤਰ ਹੈ ਜੀ, ਫਿਰ ਇਹ ਵਾਲਾ ਯੰਤਰ ਹੈ ਜੀ। ਇਹ ਚਾਰ ਯੰਤਰ ਹੈ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਰੱਖ ਲਓ। ਚਾਰਾਂ ਦੇ ਵਿੱਚੋਂ ਕੋਈ ਵੀ ਇੱਕ ਸਿਲੈਕਟ ਕਰ ਲਿਓ ਜਿਹੜਾ ਤੁਹਾਨੂੰ ਚੰਗਾ ਲੱਗਦਾ। ਇਹ ਯੰਤਰ ਦਾ ਕੰਮ ਕੀ ਹੈ ਜੀ? ਧਨ ਦੀ ਪ੍ਰਾਪਤੀ ਲਈ ਹੈ। ਕੋਈ ਵੀ ਉਦਯੋਗਪਤੀ ਜਾਂ ਵਪਾਰਕ ਆਦਮੀ ਜਾਂ ਦੁਕਾਨਦਾਰ ਆਦਮੀ ਦੇ ਕੋਲੇ ਧਨ ਦੀ ਕਮੀ ਰਹਿੰਦੀ ਆ ਤੇ ਧਨ ਪ੍ਰਾਪਤ ਕਰਨ ਲਈ ਇਹ ਯੰਤਰ ਹੈ ਚਾਰੇ। ਇਹਨਾਂ ਦੇ ਵਿੱਚੋਂ ਸਿਰਫ ਇੱਕ ਯੰਤਰ ਤੁਸੀਂ ਵਰਤ ਲਿਓ। ਉਹਦੀ ਵਿਧੀ ਆ ਤੁਹਾਨੂੰ ਦੱਸੂਗਾ ਕਿਹੜੇ ਹਿਸਾਬ ਨਾਲ ਪ੍ਰਯੋਗ ਵਿਧੀ ਆ, ਉਸ ਵਿਧੀ ਰਾਹੀਂ ਇਹਨੂੰ ਸਿੱਧ ਕਰ ਲਿਓ ਜਾਂ ਵਰਤ ਲਿਓ, ਫਿਰ ਇਹ ਕੰਮ ਕਰੂਗਾ। ਬਹੁਤ ਹੀ ਕਾਰਗਰ ਮੰਤਰ ਹੈ ਜੀ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਤੁਹਾਡੇ ਨਾਲ ਵਾਅਦਾ ਕੀਤਾ ਸੀ ਵੀ ਯੰਤਰ ਹੀ ਪਾਵਾਂਗੇ, ਕਿਉਂਕਿ ਯੰਤਰ ਕਾਫੀ ਇਹਦੇ ਵਿੱਚ ਆ, ਸਾਰੇ ਯੰਤਰ ਹੀ ਹੈ ਜਿੰਨੇ ਲਿਖੇ ਹੋਏ ਆ। ਹਰ ਇੱਕ ਯੰਤਰ ਦਾ ਵੱਖੋ ਵੱਖਰਾ ਕੰਮ ਹੈ ਜੀ, ਵੱਖੋ ਵੱਖਰਾ ਯੰਤਰ ਆ, ਵੱਖੋ ਵੱਖਰੇ ਦੇਵਤੇ ਦਾ। ਇਹ ਸਾਰੇ ਯੰਤਰ ਤੁਹਾਨੂੰ ਦੇਣੇ ਆ ਆਪਾਂ। ਤੇ ਚੱਲਦੇ ਹਾਂ ਜੀ ਵਿਧੀ ਵੱਲ। ਵਿਧੀ ਇਹਦੀ ਹੈਗੀ ਜੀ, ਇਹਨਾਂ ਚਾਰਾਂ ਯੰਤਰਾਂ ਵਿੱਚੋਂ ਕਿਸੇ ਇੱਕ ਯੰਤਰ ਨੂੰ ਕਾਗਜ਼ ਜਾਂ ਭੋਜ ਪੱਤਰ ਤੇ ਅਸ਼ਟਗੰਧ ਜਾਂ ਕੇਸਰ ਦੇ ਘੋਲ ਵਿੱਚ ਲਿਖ ਲੈਣੇ ਆ। ਦੇਖੋ ਜੀ, ਇਹਨਾਂ ਚਾਰਾਂ ਦੇ ਵਿੱਚੋਂ ਕੋਈ ਵੀ ਇੱਕ ਯੰਤਰ ਤੁਸੀਂ ਲੈ ਸਕਦੇ ਆ ਤੇ ਇਹਨਾਂ ਚਾਰਾਂ ਵਿੱਚੋਂ ਇੱਕ ਯੰਤਰ ਤੁਸੀਂ ਲੈ ਕੇ ਉਹਨੂੰ ਜਾਂ ਤਾਂ ਕਾਗਜ਼ ਦੇ ਉੱਤੇ ਜਾਂ ਪੰਸਾਰੀ ਵਾਲੇ ਤੋਂ ਭੋਜ ਪੱਤਰ ਮਿਲ ਜਾਂਦਾ ਹੁੰਦਾ ਉਹਦੇ ਉੱਤੇ ਅਸ਼ਟਗੰਧ ਦੀ ਸਿਆਹੀ ਜਾਂ ਕੇਸਰ, ਜਾਂ ਤਾਂ ਅਸ਼ਟਗੰਧ ਦੀ ਸਿਆਹੀ ਹੋਵੇ ਜੀ ਜਾਂ ਕੇਸਰ ਦੀ ਸਿਆਹੀ ਹੋਵੇ, ਉਹਦੇ ਨਾਲ ਲਿਖਣਾ ਜੀ ਇਹ। ਤੇ ਲਿਖ ਕੇ ਉਹਨੂੰ ਉਸ ਤੋਂ ਬਾਅਦ ਇਹਦੀ ਪ੍ਰਾਣ ਪ੍ਰਤਿਸ਼ਠਾ ਅਤੇ ਪੂਜਾ ਕਰਨ ਦੇ ਬਾਅਦ ਜਿੱਥੇ ਆਪਾਂ ਰੁਪਏ ਪੈਸੇ ਰੱਖਦੇ ਹਾਂ, ਤਿਜੋਰੀ ਜਾਂ ਜੇਵਰ ਦੇ ਡੱਬੇ ਵਿੱਚ ਰੱਖੋ।
ਜਦੋਂ ਆਪਾਂ ਲਿਖ ਲਿਆ ਜੀ ਯੰਤਰ ਅਸ਼ਟਗੰਧ ਦੀ ਸਿਆਹੀ ਨਾਲ ਜਾਂ ਕੇਸਰ ਦੀ ਸਿਆਹੀ ਨਾਲ, ਉਸ ਤੋਂ ਬਾਅਦ ਦੇ ਵਿੱਚ ਆਪਾਂ ਉਹਦੀ ਪ੍ਰਾਣ ਪ੍ਰਤਿਸ਼ਠਾ ਕਰਨੀ ਆ, ਯਾਨੀ ਕਿ ਪੂਜਾ ਅਰਚਨਾ ਕਰਨੀ ਉਹਦੀ, ਧੂਫ ਦੀਪ ਦੇਣਾ ਗਾ। ਫਿਰ ਉਹਨੂੰ ਆਪਾਂ ਕਿਸੇ ਵੀ ਜਿੱਥੇ ਆਪਾਂ ਪੈਸੇ ਰੱਖਦੇ ਹਾਂ ਤਿਜੋਰੀ ਦੇ ਵਿੱਚ ਜਾਂ ਕਿਤੇ ਜੇਵਰ ਰੱਖਦੇ ਹਾਂ ਆਪਾਂ ਜਾਂ ਕਿਸੇ ਡੱਬੇ ਦੇ ਵਿੱਚ, ਜਿੱਥੇ ਵੀ ਆਪਾਂ ਪੈਸੇ ਰੱਖਦੇ ਹਾਂ ਤਿਜੋਰੀ ਦੇ ਵਿੱਚ ਜਾਂ ਗੱਲੇ ਦੇ ਵਿੱਚ, ਤਾਂ ਉਹ ਯੰਤਰ ਉੱਥੇ ਰੱਖਣਾ ਗਾ ਜੀ, ਜਿਸ ਨਾਲ ਲਕਸ਼ਮੀ ਦੀ ਕਿਰਪਾ ਤੁਹਾਡੇ 'ਤੇ ਬਣੀ ਰਹੇਗੀ। ਵਪਾਰ ਅਤੇ ਉਦਯੋਗਪਤੀ, ਜਿਹੜੇ ਵਪਾਰੀ ਲੋਕ ਆ ਜਾਂ ਜਿਹੜੇ ਦੁਕਾਨਦਾਰ ਲੋਕ ਆ, ਜਿਨ੍ਹਾਂ ਨੇ ਦੁਕਾਨ ਦੇ ਗੱਲੇ ਦੇ ਵਿੱਚ ਰੱਖਣਾ ਜਾਂ ਕਿਤੇ ਦੁਕਾਨ ਦੇ ਵਿੱਚ ਪੱਕੇ ਤੌਰ 'ਤੇ ਲਾਉਣਾ, ਤਾਂ ਉਹ ਦੀਵਾਲੀ ਵਾਲੀ ਰਾਤ ਨੂੰ ਪਹਿਲਾਂ ਪੂਜਾ ਕਰੋ। ਉਸ ਦੇ ਬਾਅਦ ਦੁਕਾਨ ਜਾਂ ਦਫ਼ਤਰ ਦੀ ਦੀਵਾਰ 'ਤੇ ਸੰਧੂਰ ਨਾਲ ਇਹ ਲਿਖਣਾ ਗਾ। ਜੋ ਵੀ ਵਹੀ ਖਾਤਾ ਆਪਾਂ ਲਾਉਂਦੇ ਹਾਂ ਜਾਂ ਜਿਹਦੇ ਆਪਾਂ ਹਿਸਾਬ ਕਿਤਾਬ ਲਿਖਦੇ ਹਾਂ ਵੀ ਪੈਸਿਆਂ ਦਾ, ਉਹਦੇ ਪਹਿਲੇ ਪੰਨੇ 'ਤੇ ਲਿਖ ਲੈਣਾ ਜੀ ਇਹਨੂੰ। ਪਹਿਲੇ ਪੰਨੇ 'ਤੇ ਲਿਖਣ ਤੋਂ ਬਾਅਦ 'ਚ ਫਿਰ ਇਸ ਯੰਤਰ ਦੀ ਕਰਾਮਾਤ ਵੇਖਿਓ। ਬਹੁਤ ਕਾਰਗਰ ਮੰਤਰ ਹੈ ਜੀ, ਮੇਰਾ ਆਪਦਾ ਬਣਾਇਆ ਹੋਇਆ। ਮੈਂ ਇਸ ਯੰਤਰ ਨੂੰ ਬਣਾ ਕੇ ਹਮੇਸ਼ਾ ਆਪਣੇ ਗੱਲੇ ਦੇ ਵਿੱਚ ਰੱਖਦਾ ਗਾ ਅਤੇ ਬਹੁਤ ਵਧੀਆ ਕਾਰਗਰ ਮੰਤਰ ਹੈ ਜੀ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿਸੇ ਹੋਰ ਭੈਣ ਭਰਾ ਦੇ ਕੰਮ ਆ ਸਕੇ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।